ਬੜੀ ਨਿਰਾਸ਼ਾਜਨਕ ਖਬਰ ਆ ਮੈਂ ਪਹਿਲਾਂ ਵੀ ਮੀਡੀਆ ਦੇ ਨਾਲ ਗੱਲ ਕਰ ਚੁੱਕਿਆ ਹਾਂ ਦੁਬਾਰਾ ਫੇਰ ਇਸ ਗੱਲ ਤੇ ਕਰਦੇ ਆ ਕਿ ਬਹਿਬਲ ਕਲਾ ਦੇ ਵਿੱਚ ਜਿਹੜਾ ਅੱਜ ਸਰਕਾਰ ਵੱਲੋਂ ਜਾਂ ਅਦਾਲਤਾਂ ਵੱਲੋਂ ਫੈਸਲਾ ਆਇਆ ਬਹੁਤ ਹੀ ਘਟਿਆ ਨਿੰਦਨਯੋਗ ਆ ਜਿਹੜੀ ਜਿੰਨੇ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਕੀਤੀ ਜਾਵੇ ਜਿੰਨਾ ਉਹਦਾ ਰੋਸ ਕੀਤਾ ਜਾਵੇ ਉਹਨਾਂ ਹੀ ਥੋੜਾ ਇੱਕ ਇੱਕ ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ ਉਹ ਵੀ ਉਸ ਦੋਸ਼ੀ ਦੀ ਐਪਲੀਕੇਸ਼ਨ ਤਾਂ ਜਿਨ੍ਹਾਂ ਨੇ ਸ਼ਰੀਹਾਂ ਮੋਲੀਆਂ ਮਾਰ ਕੇ ਸਾਡੇ ਬੰਦੇ ਮਾਰੇ ਆ ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨੂੰ ਗੋਲੀਆਂ ਮਾਰੀਆਂ ਅਤੇ ਦੂਜੇ ਵੀਰ ਗਰਜੀਤ ਸਿੰਘ ਸਰਾਵਾਂ ਨੂੰ ਬੰਬਲ ਕਲਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੋ ਉਹਨਾਂ ਲੋਕਾਂ ਦੀਆਂ ਅਰਜ਼ੀਆਂ ਦੇ ਉੱਤੇ ਸਰਕਾਰਾਂ ਜਾਂ ਸਿਸਟਮ ਸੁਣਵਾਈ ਕਰਦਾ ਪਹਿਲਾਂ 4 ਦਿਨ ਪਹਿਲਾਂ ਉਸ ਬਰਾਤਕਾਰੀ ਦੇ ਸੁਬਾਧੂ ਦੇ ਵਿੱਚ ਇੱਕ ਪਟੀਸ਼ਨ ਸੀਗੀ ਜਿਹਦਾ ਕੇਸ ਟਰਾਂਸਫਰ ਕੀਤਾ ਜਾਂਦਾ ਚੰਡੀਗੜ੍ਹ ਉਹ ਹੋਇਆ ਸੋ ਅੱਜ ਇੱਕ ਦੋਸ਼ੀ ਦੀ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸਨਵਾਈ ਹੋਈ ਹੈ ਕਿ ਬਹਿਵਲ ਕਲਾਂ ਦਾ ਕੇਸ ਆ ਜਿਹੜਾ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ ਇਸ ਗੱਲ ਦੇ ਲਈ ਕਿ ਉਹਨੂੰ ਖਤਰਾ ਸਾਡੇ ਇੱਥੇ 100 ਤੋਂ 150 ਤੋਂ ਵੱਧ ਗਵਾਹ ਨੇ ਜਿਹੜੇ ਬਹਿਵਲ ਕਲਾਂ ਦੇ ਨੇ ਕੋਟਕਪੂਰਾ ਦੇ ਨੇ ਜਿਹੜੇ ਬਹਿਵਲ ਕਲਾਂ ਦੇ ਨਾਲ ਦੇ ਆਸੇ ਪਾਸੇ ਦੇ ਪਿੰਡਾਂ ਦੇ ਨੇ ਬਰਗਾੜੀ ਪਿੰਡਾਂ ਦੇ ਨੇ ਉਹ ਗਵਾਹਾਂ ਨੂੰ ਫਰੀਦਕੋਟ 25 ਕਿਲੋਮੀਟਰ ਪੈਂਦਾ ਗਵਾਹਿਆਂ ਦੇ ਲਈ ਉਹਨਾਂ ਨੂੰ ਉੱਥੇ ਜਨਾ ਠੀਕ ਰਹੂਗਾ ਕਿ 250 ਕਿਲੋਮੀਟਰ ਚੰਡੀਗੜ੍ਹ ਠੀਕ ਰਹੂਗਾ ਜਿਹੜੇ ਬੰਦੇ ਨੂੰ ਜ਼ਿਲ੍ਹੇ ਚ ਰੱਖਣਾ ਚਾਹੀਦਾ ਜਿਹੜੇ ਬੰਦੇ ਦੀਆਂ ਜਗਾ ਜੇਲਾ ਜਿਨ੍ਹਾਂ ਨੂੰ ਜੇਲੇ ਚ ਬੰਦ ਕਰਨਾ ਚਾਹੀਦਾ ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਰਵਾਈਆਂ ਕਰਕੇ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕੀਤਾ ਜਾ ਰਿਹਾ ਸੋ ਕਿੱਥੋਂ ਦਾ ਇਨਸਾਫ ਹੋਇਆ ਅਸੀਂ ਇਸ ਸਰਕਾਰ ਨੂੰ ਅੱਜ ਵੀ ਕਹਿਣਾ ਤੇ ਲੋਕਾਂ ਨੂੰ ਵੀ ਦਰਖਾਸਤ ਕਰਦੇ ਆ ਕਿ ਫੈਸਲਾ ਤੁਸੀਂ ਕਰਨਾ ਅੱਜ ਵੋਟਾਂ ਦੇ ਨੇੜੇ ਉਹ ਚੀਜ਼ ਆਈ ਆ ਅੱਜ ਇਲੈਕਸ਼ਨਾਂ ਦੇ ਨੇੜੇ ਇਹ ਫੈਸਲੇ ਆਇਆ ਤੇ ਕੀ ਸਰਕਾਰ ਦੇ ਵਕੀਰ ਸੁੱਤੇ ਪਏ ਆ ਕੀ ਐਡਵੋਕੇਟ ਜਰਨਲ ਸੁੱਤੇ ਪਏ ਆ 24 ਘੰਟੇ ਚ ਇਨਸਾਫ ਦੇਣ ਵਾਲੀ ਸਰਕਾਰ ਅੱਜ ਇਹਨਾਂ ਇਹਨਾਂ ਚੀਜ਼ਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਕੇ ਸਰਕਾਰ ਬਣੀ ਆ ਤੇ ਅੱਜ ਇਹਨਾਂ ਚੀਜ਼ਾਂ ਤੇ ਚੁੱਪ ਬੈਠੀ ਆ ਪਹਿਲਾਂ ਸਰਸੇ ਵਾਲੇ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਕੇਸ ਦੇ ਵਿੱਚ ਲੈ ਗਿਓ ਉੱਥੇ ਉਹਨੂੰ ਕਤਲ ਦੇ ਕੇਸ 'ਚ ਬਰੀ ਕਰਤਾ ਜਿਹੜੇ ਕੇਸ 'ਚ ਸਜ਼ਾ ਭਗਤ ਰਿਆ ਸੀ ਕਤਲ ਦਾ ਕੇਸ ਸੀਗਾ ਉਹਦੇ 'ਚ ਬਰੀ ਕਰਤਾ ਹੋਰ ਚਾਰ ਦਿਨਾਂ ਨੂੰ ਦੂਜੇ ਕੇਸਾਂ 'ਚ ਬਰੀ ਕਰ ਦੇਣਗੇ ਉਸੇ ਤਰੀਕੇ ਨਾਲ ਹੀ ਬਹਿਵਲ ਕਲਾਂ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਅੱਜ ਕੇਸ ਆ ਬਹਿਵਲ ਕਲਾਂ ਤੋਂ ਤਬਦੀਲ ਕਰਕੇ ਚੰਡੀਗੜ੍ਹ ਫਰੀਦਕੋਟ ਤੋਂ ਤਬਦੀਲ ਕਰਕੇ ਚੰਡੀਗੜ੍ਹ ਜਿਹੜਾ ਲੈ ਗਿਓ ਇਹ ਤਾਂ ਸਿੱਧੀ ਮੰਨਚਾ ਝਾਰ ਹੁੰਦੀ ਹੈ ਸਰਕਾਰਾਂ ਦੀ ਤੇ ਇਤੋਂ ਦੇ ਸਿਸਟਮ ਦੀ ਕਿ ਇਹਨਾਂ ਦੋਸ਼ੀਆਂ ਨੂੰ ਇਹ ਬਰੀ ਕਰਨ ਜਾ ਰਹੇ ਨੇ ਅੱਜ ਨਹੀਂ ਹੋਰ ਥੋੜੇ ਦਿਨਾਂ ਦੇ ਵਿੱਚ ਆਪਾਂ ਨੂੰ ਖਬਰਾਂ ਮਿਲਣਗੀਆਂ ਬਰੀ ਕਰਨ ਦੀਆਂ ਮੈਂ ਇੱਥੇ ਕਹਿਣਾ ਚਾਹੁੰਦਾ ਲੋਕਾਂ ਨੂੰ ਇਹ ਤੇ ਫੈਸਲਾ ਲੈਣ ਨਿਰਣਾ ਕਰਨ ਕਿ ਲੋਕ ਕੁਰਸੀਆਂ ਦੇ ਕਾਬਲ ਹੈਗੇ ਆ ਕਿ ਨਹੀਂ ਹੈਗੇ ਆ ਤੇ ਦੂਸਰਾ ਐਡਵੋਕੇਟ ਜਰਨ ਵਾਲੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਜਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਬਿਆਨ ਜਿੱਥੇ ਆਉਣੇ ਚਾਹੀਦੇ ਸੀ ਕਿ ਅਸੀਂ ਚੈਲੰਜ ਕਰਦੇ ਹਾਂ ਅਸੀਂ ਨਹੀਂ ਹੋਣ ਦਿਆਂਗੇ ਅਸੀਂ ਇਹਨੂੰ ਰੋਕਾਂਗੇ ਤੁਸੀਂ ਚੁੱਪ ਬੈਠੇ ਹੋ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਨਸਾਫ ਸਾਨੂੰ ਆਪਣੇ ਆਪ ਕਰਨਾ ਪੈਣਾ ਇਹਨਾਂ ਲੋਕਾਂ ਨੂੰ ਜੇਲਾ ਚ ਬੰਦ ਕਰਨ ਦੀ ਬਜਾਏ ਇਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਰਵਾਇਆਂ ਕਰ ਰਹੀ ਹੈ ਸਰਕਾਰ ਕੀ ਇਹਨਾਂ ਨੂੰ ਤਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਜਿਨ੍ਹਾਂ ਨਾਲ ਸਿਕਿਉਰਿਟੀ ਅੱਜ ਵੀ 12-12 ਬੰਦੇ ਚੱਲਦੇ ਆ ਤੁਸੀਂ ਹੋਰ ਲਾ ਲਓ 12 ਬੰਦੇ ਹੋਰ ਕਰ ਲਓ 24 ਬੰਦੇ ਕਰ ਲਓ 40 ਬੰਦੇ ਕਰ ਲਓ ਇੱਕ ਬੰਦੇ ਦੀ ਐਪਲੀਕੇਸ਼ਨ ਤੇ ਉਹਦੀ ਉਹਦੀ ਉਦੇ ਹੱਲ ਨਿਕਲ ਸਕਦੇ ਆ ਉਹਦੀਆਂ ਹਾਜ਼ਰੀਆਂ ਜਿਹੜੀਆਂ ਘਟ ਸਕਦੀਆਂ ਉਹਨੂੰ ਅਦਾਲਤਾਂ ਚ ਘੱਟ ਬੁਲਾਇਆ ਜਾ ਸਕਦਾ ਜਾਂ ਉਹਨੂੰ ਇਹੋ ਜਿਹੇ ਫੈਸਲੇ ਸੁਣਾ ਕੇ ਜੇਲ੍ਹ ਚ ਬੰਦ ਕੀਤਾ ਜਾ ਸਕਦਾ ਪਰ ਤੁਸੀਂ ਤਾਂ ਉਹਨਾਂ ਤੋਂ ਸੁਣਵਾਈਆਂ ਕਰਕੇ ਉਹਨਾਂ ਨੂੰ ਚੰਡੀਗੜੀ ਭੇਜ ਰਹੇ ਹੋ ਜਿੱਥੇ ਉਹਨਾਂ ਦੀ ਮਾਰਫਤ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਇਹੋ ਜਿਹੇ ਕਿਹੜੇ ਉੱਤੇ ਜੱਜਾਂ ਕੋਲੇ ਇੰਨੀ ਵੇਹਲ ਆ ਕਿ ਉਹ ਜਿਹੜੀ ਪ੍ਰੀਤਕੋਟ ਦੇ ਵਿੱਚ ਬਹਿਸ ਹੁੰਦੀ ਆ 2 2 3 3 ਘੰਟੇ ਇਸ ਕੇਸ ਦੇ ਉਹ ਚੰਡੀਗੜ੍ਹ ਬਹਿਸ ਕਰ ਸਕਣ ਚੰਡੀਗੜ੍ਹ ਬੰਦਾ ਹਜੇ ਮਦਈ ਪੌੜੀਆਂ 'ਚੜਦਾ ਹੁੰਦਾ ਤਾਂ ਜੱਜ ਤਰੀਕ ਪਾ ਕੇ ਥੱਲੇ ਭੇਦ ਦਿੰਦਾ 2-300 ਕਿਲੋਮੀਟਰ ਦਾ ਬੰਦਾ ਸਫਰ ਕਰਕੇ ਜਾਂਦਾ ਚੰਡੀਗੜ੍ਹ ਤਰੀਕ ਆ ਤੇ ਉੱਥੇ ਜੱਜ ਜਦ ਨੂੰ ਪੌੜੀਆਂ ਤੇ ਤਾਂ ਚੜ ਕੇ ਉਹਦੀ ਕੋਰਟ 'ਚ ਲੱਭਦੇ ਆ ਕੋਰਟ 'ਚ ਜਾਂਦੇ ਆ ਉਹਦ ਨੂੰ ਜੱਜ ਦਾ ਆ ਪੀਏ ਜਾਂ ਜਿਹੜਾ ਉੱਥੇ ਬੈਠਾ ਹੁੰਦਾ ਉਹ ਤਰੀਕ ਪਾ ਕੇ ਅੱਗੇ ਥੱਲੇ ਭੇਦ ਦਿੰਦਾ ਵੀ ਉਹਦੀ ਤਰੀਕ ਪੈ ਗਈ ਸੋ ਉੱਥੇ ਤਾਂ ਆ ਹਾਲ ਹੁਣ ਅਸੀਂ ਕਿੱਧਰ ਆਪਣੇ 150-200 ਬੰਦੇ ਨੂੰ ਗਵਾਹੀਆਂ ਦੇ ਲਈ ਚੰਡੀਗੜ੍ਹ ਲੈ ਕੇ ਜਾਵਾਂਗੇ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਹਨਾਂ ਦੇ ਚਿਹਰੇ ਪਰਖੀਏ ਇਹਨਾਂ ਦੇ ਚਿਹਰਿਆਂ 'ਤੇ ਨਕਾਬ ਆ ਜਿਹੜੇ ਲੋਹਣੇ ਪਹਿਣਗੇ ਸਾਨੂੰ ਤੇ ਇਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਊਗੀ ਜਿਹੜੇ 24 24 ਘੰਟਿਆਂ ਦੇ ਵਿੱਚ ਲਾਰੇ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਸੱਤਾ ਦੇ ਵਿੱਚ ਬੈਠੇ ਆ ਤੇ ਅੱਜ ਇਹਨਾਂ ਨੂੰ ਸੱਤਾ ਦਾ ਇਡਾ ਨਸ਼ਾ ਹੋਇਆ ਹੋਇਆ ਕਿ ਇਹਨਾਂ ਨੂੰ ਇਹ ਕੇਸ ਹੀ ਨਿੱਕੇ ਲੱਗਦੇ ਆ ਇਹਨਾਂ ਨੂੰ ਇਹ ਬੰਦੇ ਮਰਿਆਂ ਦੀ ਗੱਲ ਤੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ ਸੋ ਫਿਰ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਬੇਨਤੀਆਂ ਪ੍ਰਵਾਨ